ਜਿਹੜੀ Rajveer ਦੀ ਖੱਟੀ ਆ ਜੀ ਵਡਿਆਈ ਆ, ਲੋਕਾਂ 'ਚ ਬਹੁਤ ਜ਼ਿਆਦਾ ਵਿਚਰਨ ਵਾਲਾ ਬੰਦਾ ਸੀ। ਹਰ ਪਰਿਵਾਰ 'ਚ, ਹਰ ਪਿੰਡ 'ਚ, ਹਰ ਬੱਚਾ ਬੱਚਾ ਅਰਦਾਸਾਂ ਕਰਦਾ ਵੀ ਇੱਕ ਚਮਤਕਾਰ ਹੋਣਾ ਚਾਹੀਦਾ, Rajveer ਨੂੰ ਨਵੀਂ ਜ਼ਿੰਦਗੀ ਜ਼ਰੂਰ ਪਰਮਾਤਮਾ ਬਖਸ਼ੇ। ਇਹੋ ਜਿਹਾ ਕਦੇ ਵੀ ਗਾਉਣ ਵਾਲਾ ਨਾ ਕੋਈ ਮੰਦੇ ਸ਼ਬਦ ਬੋਲਣੇ, ਜਿੱਥੇ ਵੀ ਗਾਉਂਦਾ ਤੀ, ਚਾਹੇ ਧੀਆਂ ਭੈਣਾਂ ਬੈਠੀਆਂ ਨੇ, ਚਾਹੇ ਕੋਈ ਬਜ਼ੁਰਗ ਬੈਠਾ, ਚਾਹੇ ਕੋਈ ਨੌਜਵਾਨ ਬੈਠਾ, ਹਰੇਕ ਬੰਦਾ ਉਹਦਾ ਜਾਣੀ ਕਿ ਅਖਾੜਾ ਸੁਣ ਕੇ ਬਹੁਤ ਸੰਤੁਸ਼ਟ ਹੁੰਦਾ ਸੀ। ਹਰੇਕ ਬੰਦਾ ਉਹਨੂੰ ਚਾਹੁੰਦਾ, ਬੱਚਾ ਬੱਚਾ ਜਿੱਥੇ ਵੀ Rajveer ਨੂੰ ਜਾਣਦਾ, ਹਰੇਕ ਗੁਰੂ ਘਰ 'ਚ, ਪਿੰਡਾਂ 'ਚ ਅਰਦਾਸਾਂ ਹੋ ਰਹੀਆਂ ਨੇ।
ਤੁਸੀਂ ਉਹਨਾਂ ਦੇ ਮਾਸੜ ਜੀ ਲੱਗਦੇ?
ਹਾਂ, ਸਾਡੀ ਖਾਸ ਰਿਸ਼ਤੇਦਾਰੀ ਆ।
ਤੇ ਕੀ ਕਹਿੰਦੇ ਹੁੰਦੇ ਸੀ, ਜਿਵੇਂ ਤੁਸੀਂ ਕਹਿੰਦੇ ਕਦੋਂ ਮਿਲਣੀ ਕਦੋਂ ਹੋਈ ਸੀ, ਆਖਰੀ ਮੇਲ ਕਦੋਂ ਹੋਇਆ ਸੀ?
2-2.5 ਮਹੀਨੇ ਪਹਿਲਾਂ ਸਾਨੂੰ ਮਿਲਿਆ, ਬਾਹਰ ਜਾਣਾ ਤੀ, ਅਸੀਂ ਇਕੱਠਿਆਂ ਨੇ ਖਾਣਾ ਖਾਧਾ, ਅਸੀਂ ਕੋਠੀ ਬੈਠੇ ਹਾਂ, ਸਾਡੇ ਨਾਲ 2 ਘੰਟੇ ਇਕੱਠੇ ਰਹੇ ਹਾਂ ਅਸੀਂ।
ਹੂੰ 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 ਹੂੰ
ਸਾਨੂੰ ਦੱਸਿਆ ਵੀ ਬਾਹਰ ਜਾਣਾ, ਵੀ ਘੁੰਮ ਕੇ ਆਉਣਾ, ਵੀ ਸਾਡੇ ਉਹ ਨੇ ਸਾਡੇ ਨਾਲ ਬਹੁਤ ਵਧੀਆ, ਜਾਣੀ ਤੋਂ ਸਾਡਾ 10 ਸਾਲ ਦਾ ਰਿਸ਼ਤਾ ਬਣਿਆ।
ਹੂੰ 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 ਹੂੰ
ਵੀ ਬਹੁਤ ਸਾਊ ਸੁਭਾਅ ਦਾ ਬੰਦਾ ਸੀ, ਚਾਹੇ ਕਿਸੇ ਨੇ ਬੱਚੇ ਨੇ ਵੀ ਕਹਿ ਦੇਣਾ ਵੀ ਮੇਰੇ ਨਾਲ ਕੋਈ ਫੋਟੋ ਖਿਚਾਉਣੀ ਆ, ਉਹਨੇ ਜਦੀ ਕਹਿ ਦੇਣਾ ਵੀ ਆ ਜਾ ਬੇਟਾ।
ਹੂੰ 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 ਹੂੰ
ਵੀ ਉਹਨੂੰ ਇਹ ਚੀਜ਼ ਦਾ ਤਾਂ ਪਤਾ ਹੀ ਨਹੀਂ ਸੀ, ਕੋਈ ਗੁਮਾਨ ਵਾਲੀ ਗੱਲ ਨਹੀਂ ਸੀ ਵੀ ਮੈਂ ਐਡਾ ਸਿੰਗਰ ਆ ਵੀ ਜਾਂ ਮੈਨੂੰ ਕੋਈ ਇਹੀ ਜਿਹੀ ਗੱਲ ਆ।
ਹੂੰ
ਵੀ ਬਹੁਤ ਨਰਮ ਦਿਲ ਦਾ ਤੇ ਐਡਾ ਬੰਦਾ, ਉਹਦੇ ਸੁਭਾਅ ਕਾਰਨ ਕਰਕੇ ਇੰਨੀਆਂ ਅਰਦਾਸਾਂ ਲੋਕਾਂ ਨੇ ਅਰਦਾਸਾਂ ਕਰ।
ਹੂੰ। ਨਹੀਂ ਤਾਂ ਅੱਜ ਕੱਲ੍ਹ ਲੋਕ ਜਿਹੜੇ ਸਿੰਗਰ ਅਸੀਂ ਕਈ ਚਲੋ ਨਾ ਨਹੀਂ ਨੇੜੇ ਨਹੀਂ ਲੱਗਣ ਦਿੰਦੇ, ਬਾਉਂਸਰ ਜਿਵੇਂ ਕਈ ਸੱਕੇ ਰਿਸ਼ਤੇਦਾਰਾਂ ਤੋਂ ਵੀ ਦੂਰ ਹੋ ਜਾਂਦੇ ਨੇ ਜਦੋਂ ਉਹ ਪੈਸਾ ਪੈਸਾ ਆ ਜਾਂਦਾ ਜਾਂ ਇੱਕ ਸ਼ੋਹਰਤ ਆ ਜਾਂਦੀ ਹੈ।
ਹੁਣ ਤਾਂ ਅਰਦਾਸਾਂ ਹੀ ਨੇ ਜੀ ਬਸ,
ਦੇਖ,
ਅਰਦਾਸਾਂ ਬੇਨਤੀਆਂ ਨੇ ਜੀ ਹੁਣ ਤਾਂ ਸਾਰੀ।
ਹੂੰ
ਰਿਸ਼ਤੇਦਾਰ ਦੇ ਤੌਰ 'ਤੇ ਅਰਦਾਸਾਂ ਕਰਨੀਆਂ ਨਹੀਂ ਜੀ, ਜਿਹੜੇ ਲੋਕਾਂ ਨੂੰ ਪਤਾ ਲੱਗੀ ਜਾਂਦਾ ਵੀ Rajveer ਨਾਲ ਆਏ, ਉਹ ਹਰੇਕ ਪਿੰਡ 'ਚ ਹਰੇਕ ਬੰਦਾ ਉਹਦੀਆਂ ਅਰਦਾਸਾਂ ਇਹੀ ਕਰਦਾ ਵੀ ਪਰਮਾਤਮਾ ਉਹਨੂੰ ਬਲ ਬਖਸ਼ੇ, ਆਪਦੇ ਪਰਿਵਾਰ 'ਚ ਛੇਤੀ ਤੋਂ ਛੇਤੀ ਤੰਦਰੁਸਤ ਹੋ ਕੇ ਆਪਦੇ ਬੱਚਿਆਂ 'ਚ ਆਵੇ।
ਹੂੰ ਤੇ ਜਿਵੇਂ ਤੁਸੀਂ ਕਹਿ ਰਹੇ ਮਾਸੇ ਲੱਗਦੇ ਸੀ, ਮੈਂ ਇਹ ਕਹਿ ਰਿਹਾ ਵੀ ਦੇਖੋ ਅੱਜ ਕੱਲ੍ਹ ਸ਼ੋਹਰਤ ਮਿਲ ਜੇ ਤਾਂ ਲੋਕਾਂ ਦੇ ਰੁਖ ਚੇਂਜ ਹੋ ਜਾਂਦੇ ਨੇ, ਲੋਕ ਬੁਲਾਣਾ ਵੀ ਦੂਰ ਹੋ ਜਾਂਦਾ ਹੈ, ਪਰ ਜਿਵੇਂ ਤੁਸੀਂ ਦੱਸ ਵੀ ਉਹਦੇ 'ਚ ਹੈ ਹੀ ਨਹੀਂ ਸੀ ਕਿ ਇਹੋ ਜਿਹਾ ਕੋਈ ਵਡਿਆਈ ਵਾਲਾ ਕੰਮ ਨਹੀਂ ਹੈਗਾ।
ਨਹੀਂ, ਸਾਊ ਬਹੁਤ ਹੀ
ਬਿਲਕੁਲ ਜਮਾਂ ਹੀ ਕੋਈ ਗੁਮਾਨ ਨਹੀਂ ਤੀ ਜੀ। ਜਿਹੜੇ ਬੰਦੇ ਨੂੰ ਪਤਾ ਲੱਗਦਾ ਉਹ ਉਰੇ ਵੀ ਆਉਂਦਾ, ਹਸਪਤਾਲ 'ਚ ਵੀ ਆਉਂਦਾ, ਗੁਰੂ ਘਰੇ ਵੀ ਅਰਦਾਸ ਕਰਦਾ। ਜਿੱਥੇ ਵੀ ਕਿਤੇ ਕੋਈ ਵੱਡਾ ਇਕੱਠ ਹੁੰਦਾ, ਉੱਥੇ ਪਹਿਲੀ 'ਚ Rajvir Jawanda ਜੀ ਦੀ ਅਰਦਾਸ ਕਰੀ ਜਾਂਦੀ ਆ ਵੀ ਉਹਨੂੰ ਪਰਮਾਤਮਾ ਬਲ ਬਖਸ਼ੇ।
ਹੂੰ ਹੂੰ ਹੂੰ
ਜਿੱਥੇ ਕੋਈ ਕਿਤੇ ਵੀ ਕਿਤੇ ਧਾਰਮਿਕ ਸਥਾਨ 'ਤੇ ਲਾ ਲਓ, ਕਿਤੇ ਕੋਈ ਪ੍ਰੈਕਟੀਕਲ ਵੀ ਲਾ ਲਓ, ਕੋਈ ਸਿਆਸਤ 'ਚ ਵੀ ਕਿਤੇ ਇਕੱਠਬਾਜ਼ੀਆਂ ਹੁੰਦੀਆਂ ਨੇ, ਉੱਥੇ ਪਹਿਲਾਂ Rajveer ਜੀ ਦਾ ਨਾਮ ਲਿਆ ਜਾਂਦਾ ਵੀ ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ।
ਹੂੰ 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 ਹੂੰ। ਤੁਸੀਂ ਕਹਿ ਰਹੇ ਤੁਹਾਡੇ ਬੇਟੇ ਦੇ ਵਿਆਹ ਤੇ ਅਖਾੜਾ ਹੈਗਾ ਸੀ, ਇਹ ਕਿਹੜੇ ਮਹੀਨੇ ਦਾ ਸੀਗਾ?
ਹਾਂਜੀ, ਉਹ 12ਵੀਂ ਦੀ 3 ਤਰੀਕ ਦਾ।
ਅੱਛਾ, ਮਤਲਬ ਉਹ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਕਹਿੰਦੇ ਵੀ ਕੋਈ ਚੱਕਰ ਨਹੀਂ ਹੈਗਾ ਵੀ ਆਪਾਂ ਵਿਹਲੇ ਹੋ ਕੇ
12ਵੇਂ ਦਿਨ ਤਰੀਕ ਦਾ।
ਹਾਂ ਜੀ, ਕੋਈ ਉਹਦਾ ਸਾਡੇ ਘਰ ਦਾ ਰਿਸ਼ਤੇਦਾਰ ਦਾ ਸੀਗਾ ਜੀ।
ਘਰ ਦੀ ਗੱਲ ਹੈ।
ਹਾਂ, ਅਸੀਂ ਬੈਠੇ ਹਾਂ, ਸਾਡੇ ਨਾਲ ਖਾਣਾ ਵੀ ਖਾਧਾ, ਅਸੀਂ ਇਕੱਠੇ ਰਹੇ ਹਾਂ।
ਹੂੰ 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 ਹੂੰ
ਬਹੁਤ ਪੁਰਾਣਾ ਸਾਡਾ ਜਾਣੀ ਕਿ ਰਿਸ਼ਤਾ ਸੀਗਾ ਜੀ। ਉਹਨਾਂ 'ਚ ਤਾਂ ਕੋਈ ਗੁਮਾਨ ਹੀ ਨਹੀਂ ਸੀਗਾ ਵੀ ਕੋਈ ਸਾਡੇ ਪਹਿਲਾਂ ਵੀ ਰਿਸ਼ਤੇਦਾਰੀ 'ਚ ਕਈ।
ਹੂੰ। ਮੇਨ ਇਹ ਹੈ ਨਾ ਵੀ ਪਿਤਾ ਦਾ ਜਾਣ ਦੇ ਨਾਲ ਹੁਣ ਲੋਕਾਂ ਨੂੰ ਇਹ ਹੈਗਾ ਵੀ ਦੇਖੋ ਪਿਤਾ ਚਲੇ ਗਏ, ਪਰਿਵਾਰ 'ਚ Rajvir Jawanda ਬਹੁਤ ਵੇਖੋ ਬੰਦੇ ਦਾ ਹੋਣਾ ਕਿੰਨਾ ਜ਼ਰੂਰੀ ਹੈ ਅੱਜ ਚਾਹੇ ਮਾਤਾ ਹੈ, ਚਾਹੇ ਉਹਨਾਂ ਦੀ ਪਤਨੀ ਹੈ, ਚਾਹੇ ਉਹਨਾਂ ਦੇ ਬੱਚੇ ਹੈਗੇ ਨੇ।
ਇਹਨਾਂ ਨਾਲ ਤਾਂ ਜੀ ਦੇਖੋ, ਇਹ ਪਹਿਲਾਂ ਦਿੱਲੀ ਧਰਨੇ ਸਿੱਤੇ ਸੀਗੇ, ਜਦੋਂ ਦਿੱਲੀ ਧਰਨਾ ਚੱਲਦਾ ਸੀ ਉਸ ਟਾਈਮ ਇਹਨਾਂ ਦੇ ਪਿਤਾ ਦੀ ਡੈਥ ਹੋਈ, ਬਹੁਤ ਵੱਡਾ ਧੱਕਾ ਲੱਗਿਆ ਸੀਗਾ ਜੀ ਇਹਨਾਂ ਨੂੰ।
ਹੂੰ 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 ਹੂੰ
ਪਹਿਲਾਂ ਇਹਨਾਂ ਨਾਲ, ਇਹ ਪਰਿਵਾਰ ਨਾਲ ਬਹੁਤ, ਇਹ ਹੁਣ ਆਪਦੇ ਚਲੋ ਪੈਰਾਂ ਸਿਰ ਆਪਦੀ ਮਾਤਾ ਦਾ, ਸਾਰੇ ਪਰਿਵਾਰ ਦਾ ਇਹਨਾਂ ਨੇ ਦੁੱਖ ਭੁਲਾਇਆ ਤੀ, ਪਰ ਪਰਮਾਤਮਾ ਨੇ ਬਹੁਤ ਵੱਡਾ ਦੁੱਖ ਦਿੱਤਾ।
ਹੂੰ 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 ਹੂੰ।
ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਤੰਦਰੁਸਤੀ ਬਖਸ਼ੇ, ਆਪਦੇ ਬੱਚਿਆਂ 'ਚ ਜਾ ਕੇ।
ਤੁਸੀਂ ਮਿਲ ਕੇ ਆਏ ਉੱਪਰ, ਮਤਲਬ ਪਰਿਵਾਰ, ਮਾਤਾ ਜੀ ਕੀ ਕਹਿ ਰਹੇ ਸੀ? ਮੈਨੂੰ ਹਾਂ ਪਾਠ।
ਅਸੀਂ ਮਾਤਾ ਜੀ ਨਹੀਂ ਮਿਲੇ ਜੀ, ਸਾਨੂੰ ਕਮਰ ਗਰੇਵਾਲ ਜੀ ਮਿਲੇ ਨੇ।
ਹੂੰ
ਉਹਨਾਂ ਨੇ ਦੱਸਿਆ ਵੀ ਦੇਖੋ ਸਥਿਤੀ ਪ੍ਰਮਾਤਮਾ ਕਰੇ ਠੀਕ ਹੋਵੇ, ਵੀ ਆਸਾਂ ਨੇ ਪੂਰੀਆਂ, ਸਾਰੀ ਦੁਨੀਆ ਨੂੰ ਇਹ ਆਸਾਂ ਨੇ।
ਹੂੰ ਹੂੰ
ਅਸੀਂ ਜਾ ਕੇ ਆਏ ਅੰਦਰ, ਮਿਲ ਕੇ ਆਏ ਹਾਂ ਵੀ ਵਾਹਿਗੁਰੂ ਇਹੀ ਆ, ਹਰੇਕ ਬੰਦੇ ਨੂੰ ਕਹਿੰਦੇ ਵੀ ਅਰਦਾਸਾਂ ਕਰੋ, ਮਹਾਰਾਜ ਚੰਗੀ ਕਰੂਗਾ।
ਹੂੰ ਹੂੰ ਹੂੰ। ਮੈਂ ਇੱਕ ਚੀਜ਼ ਉਹ ਬੜੀ ਕਹਿੰਦੇ ਨੇ, Rajveer ਆਪ ਕਹਿ ਰਹੇ ਵੀਡੀਓ, ਕਹਿੰਦੇ ਵੀ ਆਪਾਂ ਨਾ ਸਾਰੀ ਇੰਡਸਟਰੀ ਨੂੰ ਇਹ ਕਹੇ ਕਦੀ ਕੋਈ ਨਸ਼ਾ ਨਾ ਕਰੇ, ਈਵਨ ਕਿ ਦਾਰੂ ਤੱਕ ਨਾ ਕੋਈ ਪੀਏ। ਇੱਕ ਦਿਨ ਮੈਂ ਵੀਡੀਓ ਵੀ ਦੇਖ ਰਿਹਾ ਸੀ ਕੱਲ ਪਰਸੋਂ ਚੱਲਦੀ।
ਦੇਖੋ ਜੀ, ਉਹ ਇੱਕ ਇਹੋ ਜਿਹਾ ਇਨਸਾਨ ਸੀ, ਉਹ ਹਰ ਬੰਦੇ ਨੂੰ ਇਹ ਗੱਲ ਕਹਿੰਦਾ ਸੀ, ਉਹਨਾਂ ਨਾਲ ਆਪ ਬੀਤੀਆਂ ਨੇ। ਉਹ ਤਾਂ ਦਾਰੂ ਤੋਂ ਬਹੁਤ ਨਫ਼ਰਤ, ਹਰੇਕ ਨਸ਼ੇ ਤੋਂ ਨਫ਼ਰਤ ਕਰਦਾ।
ਹੂੰ ਹੂੰ। ਮਤਲਬ ਉਹਦੇ ਪਿਤਾ ਦੀ ਗੱਲ ਵੀ ਸ਼ਾਇਦ ਉਹਨਾਂ ਨੇ
ਹਾਂ, ਆਪਦੇ ਪਿਤਾ ਦੀ ਗੱਲ ਵੀ ਉਹਨੇ ਭੋਗ ਤੇ ਕੀਤੀ ਤੀ ਵੀ ਮੇਰੇ ਪਿਤਾ ਜੀ ਥੋੜ੍ਹੀ ਜਿਹੀ ਦਾਰੂ ਦੇ ਉਹ ਤੇ ਵੀ ਉਹਨਾਂ ਉਹ ਕਹਿੰਦੇ ਤੇ ਵੀ ਮੈਨੂੰ ਇਹ ਗੱਲ ਤੋਂ ਕੋਈ ਝਿਜਕ ਨਹੀਂ, ਵੀ ਜੇ ਮੇਰੀ ਗੱਲ ਕਹਿਣ ਨਾਲ ਕਿਸੇ ਦੇ ਦਿਮਾਗ 'ਚ ਗੱਲ ਵੜ ਜੇ ਤਾਂ ਉਹ ਬੰਦਾ ਜੇ ਸੁਧਰ ਜੇ।
ਹੂੰ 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 ਹੂੰ। ਹਾਂ, ਕਿਸ
ਮੈਂ ਆਪਦੀ ਗੱਲ ਨਹੀਂ ਲੁਕਾਉਣੀ ਚਾਹੁੰਦਾ ਜੀ, ਮੈਂ ਹਰੇਕ ਬੰਦੇ ਨੂੰ ਹੱਥ ਜੋੜ ਕੇ ਕਹਿਣਾ ਵੀ ਕੋਈ ਨਸ਼ਾ ਨਾ ਕਰੋ, ਦਾਰੂ ਦੀ ਆਦਤ ਬਹੁਤ ਮਾੜੀ ਆ।
ਹੂੰ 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 ਹੂੰ
ਇਹ ਗੱਲ ਉਹ ਆਪ ਕਹਿੰਦਾ ਸੀ। ਆਮ ਬੰਦਿਆਂ ਦਾ, ਆਮ ਘਰ ਦਾ, ਬਹੁਤ ਸਿਆਣਾ ਅਤੇ ਬਹੁਤ ਸਾਊ ਸੁਭਾਅ ਦਾ ਬੰਦਾ।
ਹੂੰ।